ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ 1987-88 ਦੇ ਵਿੱਚ ਜਦੋਂ ਜੁਝਾਰੂਆਂ ਦਾ ਸਮਾਂ ਪੂਰਾ ਸਿਖਰ ਤੇ ਸੀ, ਉਸ ਸਮੇਂ ਇੱਕ ਪਾਸੇ ਸਰਕਾਰ ਆਪਣੀ ਸੀਆਈਡੀ ਦੁਆਰਾ ਤੇ ਜਿਹੜੀਆਂ ਗੁਪਤ ਏਜੰਸੀਆਂ ਸੀ, ਉਹ ਖਾੜਕੂ ਸਿੰਘਾਂ ਦੇ ਵਿੱਚ ਸ਼ਾਮਲ ਹੋ ਚੁੱਕੀਆਂ ਸੀ। ਚਾਹੇ ਅਜੀਤ ਡੋਵਾਲ ਹੋਵੇ, ਉਹ ਵੀ ਅੰਮ੍ਰਿਤਸਰ ਪਹੁੰਚ ਚੁੱਕਿਆ ਸੀਗਾ। 1987 ਦੇ ਵਿੱਚ ਉਹ ਘੁਸਪੈਠ ਕਰ ਗਿਆ ਸੀ। ਉਹ ਪਾਕਿਸਤਾਨ ਤੋਂ ਆਈਐਸਆਈ ਦਾ ਕਰਨਲ ਬਣ ਕੇ ਅਜੀਤ ਡੋਵਾਲ, ਜਿਹੜੇ ਉੱਥੇ ਅੱਤਵਾਦੀ ਜੰਗੀਰ ਸਿੰਘ, ਨਰਵੈਲ ਸਿੰਘ, ਸਰਜੀਤ ਸਿੰਘ ਪੈਂਟੇ ਵਰਗੇ ਬੈਠੇ ਸੀ, ਜਿਹੜੇ ਲੋਕਾਂ ਤੋਂ ਫਿਰੌਤੀਆਂ ਲੈਂਦੇ ਸੀ, ਪੈਸਾ ਲੈਂਦੇ ਸੀ, ਉਹਨਾਂ ਨੂੰ ਅਸਲੀ ਖਾੜਕੂ ਆਖਿਆ ਨਹੀਂ ਜਾ ਸਕਦਾ। ਉੱਥੇ ਅਜੀਤ ਡੋਵਾਲ ਜੀ, ਜਿਹੜੇ ਸੀਨੀਅਰ ਗੁਪਤਚਰ ਦੇ, ਆਈਬੀ ਦੇ ਵੱਡੇ ਅਧਿਕਾਰੀ ਸੀ, ਉਹ ਘੁਸਪੈਠ ਕਰ ਚੁੱਕੇ ਸੀ। ਤੇ ਦੂਜੇ ਪਾਸੇ ਗੁਪਤਚਰ ਵਿਭਾਗ ਜਿਹੜੀ ਵੱਡੀ ਏਜੰਸੀ ਸੀ, ਉਹਦੇ ਅਧਿਕਾਰੀ ਕ੍ਰਿਸ਼ਨ ਮਲੋਏ ਧਰ, ਜਿਹੜੇ ਜੁਆਇੰਟ ਡਾਇਰੈਕਟਰ ਰਹੇ ਹੈ ਆਈਬੀ ਦੇ, ਉਹ ਕਹਿੰਦੇ ਮੈਂ ਵੀ ਉੱਥੇ ਘੁਸਪੈਠ ਕਰ ਚੁੱਕਿਆ ਸੀ। ਮੇਰੀ ਸਰਕਾਰ ਵੱਲੋਂ ਡਿਊਟੀ ਲਾਈ ਗਈ ਸੀ। ਕਹਿੰਦੇ ਮੈਂ ਪਹਿਲਾਂ ਜਸਵੀਰ ਸਿੰਘ ਰੋਡੇ ਨੂੰ ਜੇਲ੍ਹ ਦੇ ਵਿੱਚ ਜਾ ਕੇ ਮਿਲਿਆ। ਕਹਿੰਦੇ ਉਹਦੇ ਨਾਲ ਗੱਲਬਾਤ ਕੀਤੀ, ਜਥੇਦਾਰ ਲਾਉਣ ਦੀ ਗੱਲ ਹੋਈ, ਫਿਰ ਉਹਨਾਂ ਨੂੰ ਰਿਹਾਅ ਕਰਨ ਦੀ ਗੱਲਬਾਤ ਹੋਈ। ਕਹਿੰਦੇ ਫਿਰ ਰਿਹਾਅ ਕਰਕੇ ਮੈਂ ਹੀ ਹਵਾਈ ਜਹਾਜ਼ ਦੇ ਉੱਤੇ ਉਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ ਲੈ ਕੇ ਗਿਆ। ਇਹ ਦੋਸਤੋ ਸਾਰੀਆਂ ਗੱਲਾਂ ਬਾਤਾਂ, ਪਰ ਆਪਾਂ ਜਿਹੜੀ ਗੱਲ ਬਾਤ ਕਰਨੀ ਆ, ਉਹ ਕਰਨੀ ਹੈ ਪੰਥਕ ਕਮੇਟੀ ਦੇ ਮੁੱਖ ਆਗੂ ਬਾਬਾ ਗੁਰਬਚਨ ਸਿੰਘ ਜੀ ਮਾਨੋ ਚਾਹਲ, ਜਿਹੜੇ ਕਿ ਬਹੁਤ ਦਲੇਰ ਸੂਰਮੇ ਯੋਧੇ ਸੀ ਤੇ ਬਹੁਤ ਵੱਡਾ ਜੁਝਾਰੂ ਖਾੜਕੂਆਂ ਦੇ ਵਿੱਚ ਉਹਨਾਂ ਦਾ ਨਾਂ ਸੀ, ਬਾਬਾ ਗੁਰਬਚਨ ਸਿੰਘ ਜੀ ਮਾਨੋ ਚਾਹਲ। ਇਹਦੇ ਵਿੱਚ ਆਈਬੀ ਦੇ ਇਹ ਸਾਬਕਾ ਅਧਿਕਾਰੀ ਨੇ ਜਿਹੜੀਆਂ ਗੱਲਾਂ ਲਿਖੀਆਂ, ਚਾਹੇ ਦੋਸਤੋ ਇਹਨਾਂ ਦੀ ਮੈਂ ਕੋਈ ਵਿਸ਼ਵਾਸ ਦੇ ਨਾਲ ਇਹ ਨਹੀਂ ਮੰਨਦਾ ਕਿ ਇਹ ਸੱਚ ਹੋਣਗੀਆਂ। ਇਹ ਤੇ ਉਹ ਅਧਿਕਾਰੀ ਜਾਣਦਾ ਹੈ ਜਾਂ ਪ੍ਰਮਾਤਮਾ ਜਾਣਦਾ ਹੈ ਜਾਂ ਬਾਬਾ ਜੀ ਜਾਣਦੇ, ਸੋ ਸ਼ਹੀਦ ਹੋ ਚੁੱਕੇ ਹੈ, ਕਿ ਕਿੰਨਾ ਸੱਚ ਤੇ ਕਿੰਨਾ ਝੂਠ। ਪਰ ਸਾਰੀ ਗੱਲ ਸੱਚ ਨਹੀਂ ਹੁੰਦੀ ਤੇ ਸਾਰੀ ਝੂਠ ਨਹੀਂ ਹੁੰਦੀ। ਇਹ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਆਈਬੀ ਦੇ ਕ੍ਰਿਸ਼ਨ ਮਲੋਏ ਧਰ ਨੇ ਲਿਖੀਆਂ, ਇਹੋ ਹੀ ਗੱਲਾਂ ਲਗਭਗ ਖਾੜਕੂ ਸੰਘਰਸ਼ ਦੇ ਅੰਗ ਸੰਗ ਕਿਤਾਬ ਦੇ ਵਿੱਚ ਭਾਈ ਅਜਮੇਰ ਸਿੰਘ ਨੇ ਲਿਖੀਆਂ। ਦੋ ਕਿਤਾਬਾਂ ਦੇ ਵਿੱਚ ਇਹ ਬਿਲਕੁਲ ਮਿਲ ਚੁੱਕੀਆਂ। ਮੈਂ ਦੋ ਕਿਤਾਬਾਂ ਦੇ ਵਿੱਚੋਂ ਤਿਆਰੀ ਕਰਕੇ ਪੜ੍ਹ ਕੇ ਅੱਜ ਤੁਹਾਡੇ ਨਾਲ ਕੁਝ ਇਤਿਹਾਸ ਸਾਂਝਾ ਕਰਨ ਜਾ ਰਿਹਾ ਹਾਂ।
ਕਹਿੰਦੇ ਗੁਰਬਚਨ ਸਿੰਘ ਮਾਨੋ ਚਾਹਲ ਜਦੋਂ ਉਹਨੂੰ ਪਹਿਲਾਂ ਕ੍ਰਿਸ਼ਨ ਮਲੋਏ ਧਰ ਮਿਲਿਆ ਸੀ, ਪਹਿਲਾਂ ਕਹਿੰਦਾ ਮੈਂ ਉਹਨੂੰ ਇੱਕ ਭੋਰੇ ਦੇ ਵਿੱਚ ਮਿਲਿਆ ਸੀ ਤਰਨ ਤਾਰਨ ਦੇ ਲਾਗੇ, ਤੇ ਜਦੋਂ ਅਗਲੀ ਵਾਰ ਮੈਂ ਉਸ ਨੂੰ ਮਿਲਿਆ, ਕਹਿੰਦੇ ਮੈਂ ਸਰਹਾਲੀ ਕਲਾਂ ਤੋਂ ਇੱਕ ਬੇੜੀ ਦੇ ਵਿੱਚ ਬੈਠਾ ਤੇ ਦਰਿਆ ਬਿਆਸ ਦੇ ਵਹਿਣ ਦੇ ਨਾਲ ਨਾਲ ਹਰੀਕੇ ਵੱਲ ਨੂੰ ਚਾਲੇ ਪਾ ਦਿੱਤੇ। ਭਾਵ ਇੱਕ ਕਿਸ਼ਤੀ ਦੇ ਵਿੱਚ ਕਹਿੰਦਾ ਮੈਂ ਸਰਹਾਲੀ ਕਲਾਂ ਤੋਂ ਚੜ੍ਹ ਕੇ ਬਿਆਸ ਦਰਿਆ ਦੇ ਵਿੱਚ ਹਰੀਕੇ ਵੱਲ ਨੂੰ ਸਾਈਡ ਤੇ ਜਿਹੜੀ ਕਿਸ਼ਤੀ ਸੀ ਉਹ ਪਾਣੀ ਦੇ ਵਿੱਚ ਉਤਾਰ ਦਿੱਤੀ। ਕਹਿੰਦੇ ਮੇਰੇ ਨਾਲ ਹਰਜਿੰਦਰ ਸਿੰਘ ਸੀ, ਕਹਿੰਦੇ ਉਹ ਬੜਾ ਵਿਸ਼ਵਾਸ ਪਾਤਰ ਸੀ, ਮੈਂ ਉਹ 'ਤੇ ਭਰੋਸਾ ਕਰਦਾ ਸੀ ਤੇ ਕੋਈ ਵੀ ਮੈਨੂੰ ਧੋਖਾ ਕਰਨ ਦੀ ਆਸ ਨਹੀਂ ਸੀ। ਤਾਂ ਕਰਕੇ ਕਹਿੰਦੇ ਮੈਂ ਐਡੇ ਵੱਡੇ ਖਾੜਕੂ ਨੂੰ ਮਿਲਣ ਵਾਸਤੇ ਇਕੱਲਾ ਹੀ ਹਰਜਿੰਦਰ ਸਿੰਘ ਦੇ ਨਾਲ ਚਲਿਆ ਗਿਆ। ਕਹਿੰਦੇ ਸਾਡੀ ਛੋਟੀ ਜਿਹੀ ਮੱਛੀਆਂ ਫੜਨ ਵਾਲੀ ਜਿਹੜੀ ਬੇੜੀ ਸੀ ਉਹ ਹੌਲੀ ਹੌਲੀ ਕਹਿੰਦੇ ਜਦੋਂ ਬਿਆਸ ਦਰਿਆ ਦੇ ਵਿੱਚ ਇੱਕ ਪਾਸੇ ਜਾ ਰਹੀ ਹੈ ਤੇ ਇੰਨੇ ਨੂੰ ਕਹਿੰਦੇ ਇੱਕ ਹੋਰ ਬੇੜੀ ਅੱਗੋਂ ਨਿਕਲੀ ਤੇ ਉਹਦੇ ਵਿੱਚ ਕਹਿੰਦੇ ਛੋਟੀ ਜਿਹੀ ਬੇੜੀ ਦੇ ਵਿੱਚ ਇੱਕ ਬਹੁਤ ਹੀ ਖਤਰਨਾਕ ਆਤੰਕਵਾਦੀ, ਇਹਨਾਂ ਨੇ ਲਿਖਿਆ ਕਿ ਬੈਠਾ ਸੀ, ਉਹਦਾ ਨਾਂ ਸੀ ਗੁਰਬਚਨ ਸਿੰਘ ਮਾਨੋ ਚਾਹਲ। ਦੋਸਤੋ, ਕਹਿੰਦੇ ਉਹਦੇ ਕੋਲੇ ਜ਼ਖੀਰਾ ਸੀ ਅਸਲੇ ਦਾ, ਬਹੁਤ ਹੀ ਚੰਗੀਆਂ ਗੰਨਾਂ ਸੀ। ਕਹਿੰਦੇ ਮੈਂ ਜਾ ਕੇ ਗੁਰਬਚਨ ਸਿੰਘ ਮਾਨੋ ਚਾਹਲ ਨੂੰ ਮਿਲਿਆ, ਸਤਿ ਸ੍ਰੀ ਅਕਾਲ ਬੁਲਾਈ ਤੇ ਕਹਿੰਦੇ ਅਸੀਂ ਬਹਿ ਕੇ ਬੜੀਆਂ ਪਿਆਰ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਸਰਕਾਰ ਦੇ ਨਾਲ ਸ਼ਾਂਤੀ ਸਮਝੌਤੇ ਦੀ ਗੱਲ ਚਲਾਈ। ਤੇ ਕਹਿੰਦੇ ਮੈਂ ਵੋਟਾਂ ਦੀ ਗੱਲ ਚਲਾਈ ਕਿ ਗੁਰਬਚਨ ਸਿੰਘ ਮਾਨੋ ਚਾਹਲ ਜੀ, ਕਿਉਂ ਨਾ ਤੁਸੀਂ ਇਲੈਕਸ਼ਨ ਲੜ ਲਓ, ਕਿਉਂਕਿ ਦੋਸਤੋ ਭਾਈ ਮਨਜੀਤ ਸਿੰਘ ਜਿਹੜੇ ਫੈਡਰੇਸ਼ਨ ਵਾਲੇ ਸੀ, ਉਹਨਾਂ ਨੇ ਬਾਅਦ ਦੇ ਵਿੱਚ ਚੋਣਾਂ ਦਾ ਆਉਣ ਦਾ ਐਲਾਨ ਕਰਤਾ ਸੀ। ਹਰਮੰਦਰ ਸਿੰਘ ਸੰਧੂ ਨੇ ਵੀ ਖਾਲਸਾ ਪੰਚਾਇਤਾਂ 26 ਜਨਵਰੀ 1990 ਤੋਂ ਬਣਾਉਣ ਦਾ ਐਲਾਨ ਕਰ ਦਿੱਤਾ ਸੀ। ਇਹ ਉਸ ਤੋਂ ਪਹਿਲਾਂ ਦੀਆਂ ਗੱਲਾਂ ਸੀ ਜਦੋਂ ਪੰਥਕ ਕਮੇਟੀ ਦੇ ਕੁਝ ਗਰਮ ਧੜੇ ਦੇ ਆਗੂ ਵੋਟਾਂ ਦਾ ਬਾਈਕਾਟ ਕਰਦੇ ਸੀ, ਪਰ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਵੋਟਾਂ ਦੇ ਹੱਕ ਵਿੱਚ ਸੀ। ਉਹਨਾਂ ਨੇ ਬਾਅਦ ਦੇ ਵਿੱਚ ਚਾਹੇ ਆ ਕੇ 92 ਦੀਆਂ ਵੋਟਾਂ ਦਾ ਬਾਈਕਾਟ ਕਰਤਾ ਸੀ ਜਸਵੰਤ ਸਿੰਘ ਖਾਲੜਾ ਦੇ ਕਹਿਣ ਤੇ, ਪਰ ਪਹਿਲਾਂ ਉਹ ਮਨਜੀਤ ਸਿੰਘ ਦੇ ਨਾਲ ਸੀ ਤੇ ਵੋਟਾਂ ਲੜਨ ਦੇ ਹੱਕ ਦੇ ਵਿੱਚ ਸੀ ਤੇ ਸਿਮਰਨਜੀਤ ਸਿੰਘ ਮਾਨ ਦੀ ਵੀ ਉਹ ਹਮਾਇਤ ਕਰਦੇ ਸੀ। ਇਸ ਤਰ੍ਹਾਂ ਇਸ ਅਧਿਕਾਰੀ ਨੇ ਲਿਖਿਆ, ਕਹਿੰਦੇ ਜਦੋਂ ਮੈਂ ਗੁਰਬਚਨ ਸਿੰਘ ਮਾਨੋ ਚਾਹਲ ਦੇ ਨਾਲ ਗੱਲਬਾਤ ਕੀਤੀ ਤੇ ਕਹਿੰਦੇ ਸਾਡੀ ਨਿੱਜੀ ਵੀ ਫਿਰ ਦੋਸਤੀ ਪੈ ਗਈ ਸੀ। ਕਹਿੰਦੇ ਉਸਨੇ ਮੈਨੂੰ ਨਿੱਜੀ ਦੋਸਤੀ ਦੇ ਵਿੱਚ ਆਖਿਆ ਕਿ ਮੇਰੇ ਦੰਦਾਂ ਦੇ ਵਿੱਚ ਬੜੀ ਜ਼ਿਆਦਾ ਤਕਲੀਫ ਰਹਿੰਦੀ ਹੈ, ਮੇਰੇ ਦੰਦਾਂ ਦੇ ਵਿੱਚ ਬੜਾ ਦਰਦ ਰਹਿੰਦਾ ਹੈ, ਕਿਉਂਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇੱਕ ਸਕੂਲ ਦੇ ਨੇੜੇ ਸਾਡਾ ਪੁਲਿਸ ਦੇ ਨਾਲ ਮੁਕਾਬਲਾ ਹੋ ਗਿਆ ਸੀ। ਕਹਿੰਦੇ ਮੁਕਾਬਲਾ ਬੜਾ ਜ਼ਬਰਦਸਤ ਸੀ। ਮਾਨੋ ਚਾਹਲ ਜੀ ਕਹਿੰਦੇ ਜਦੋਂ ਮੈਂ ਗੋਲੀ ਚਲਾਉਂਦਾ ਹੋਇਆ ਪੁਲਿਸ ਦਾ ਘੇਰਾ ਤੋੜ ਕੇ ਲੰਘਣ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਚੀ ਕੰਧ ਤੋਂ ਡਿੱਗ ਪਿਆ ਸੀ। ਕਹਿੰਦੇ ਮੇਰੇ ਕੋਲੇ AK-47 ਬੰਦੂਕ ਤੇ ਅਸਲਾ ਸੀ, ਉਹਨੂੰ ਸੰਭਾਲਦਾ ਹੋਇਆ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਇੱਕ ਕੰਧ ਤੋਂ ਡਿੱਗ ਪਿਆ ਤੇ ਡਿੱਗਣ ਦੇ ਨਾਲ ਇਹ ਦੁਰਘਟਨਾ ਹੋ ਗਈ ਸੀ ਤੇ ਜਿਹੜੇ ਉਹਦੇ ਦੰਦ ਸੀ ਉਹ ਹੱਲ ਗਏ ਸੀ। ਇੱਕ ਦੋ ਦੰਦ ਜਿਹੜੇ ਵਿੱਚੋਂ ਹਨ, ਕਹਿੰਦੇ ਉਹ ਟੁੱਟ ਚੁੱਕੇ ਸੀ। ਜਿਹੜਾ ਇਲਾਜ ਹੈ ਉਹ ਸਿਰਫ ਤੇ ਸਿਰਫ ਦੰਦਾਂ ਵਾਲੇ ਡਾਕਟਰ ਨੇ ਕਰਨਾ ਸੀ। ਕਹਿੰਦੇ ਜਦੋਂ ਮਾਨੋ ਚਾਹਲ ਨੇ ਮੈਨੂੰ ਆਖਿਆ ਤੇ ਕਹਿੰਦੇ ਮੈਂ ਵੀ ਉਹ ਤੋਂ ਅੱਗੇ ਚੱਲ ਕੇ ਕੰਮ ਬੜਾ ਲੈਣਾ ਸੀ, ਕਿਉਂਕਿ ਏਜੰਸੀਆਂ ਵਾਲਾ ਸੀ, ਆਈਬੀ ਦਾ ਕੰਮ ਹੁੰਦਾ ਹੈ ਕਿ ਇਹੋ ਜਿਹੇ ਖਾੜਕੂਆਂ ਨੂੰ ਆਪਣੇ ਹੱਥ ਦੇ ਵਿੱਚ ਕਰਨਾ। ਕਹਿੰਦੇ ਉਹਨੇ ਇਲਾਜ ਕਰਾਉਣ ਵਾਸਤੇ ਮੈਨੂੰ ਆਖਿਆ ਤੇ ਮੈਂ ਹਾਮੀ ਭਰ ਦਿੱਤੀ। ਕਹਿੰਦੇ ਬਾਅਦ ਦੇ ਵਿੱਚ ਜਦੋਂ ਸਾਡੀ ਚੌਥੀ ਮੁਲਾਕਾਤ ਹੋਈ, ਦੋਸਤੋ, ਇਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੀਆਂ ਮੁਲਾਕਾਤਾਂ ਚੱਲਦੀਆਂ ਸੀ। ਕਹਿੰਦੇ ਜਦੋਂ ਚੌਥੀ ਮੁਲਾਕਾਤ ਸਾਡੀ ਹੋਈ ਤੇ ਕਹਿੰਦੇ ਉਦੋਂ ਮੈਂ ਚੌਥੀ ਮੁਲਾਕਾਤ ਦੇ ਵਿੱਚ ਅੰਮ੍ਰਿਤਸਰ ਤੋਂ ਇੱਕ ਦੰਦਾਂ ਦਾ ਸਪੈਸ਼ਲ ਡਾਕਟਰ ਲਿਆ, ਕਿਉਂਕਿ ਕਹਿੰਦੇ ਸਾਨੂੰ ਜਵਾਬ ਤੇ ਡਾਕਟਰ ਦੇ ਨਹੀਂ ਸੀ ਸਕਦੇ, ਕਿਉਂਕਿ ਵੱਡਾ ਆਈਬੀ ਦਾ ਅਧਿਕਾਰੀ ਸੀ, ਡਰਦੇ ਸੀ। ਕਹਿੰਦੇ ਮੈਂ ਅੰਮ੍ਰਿਤਸਰ ਤੋਂ ਇੱਕ ਦੰਦਾਂ ਦਾ ਸਪੈਸ਼ਲਿਸਟ ਡਾਕਟਰ ਲਿਆ ਤੇ ਡਾਕਟਰ ਨੂੰ ਆਖਿਆ ਕਿ ਜਿਹੜਾ ਤੇਰਾ ਸਾਜੋ ਸਮਾਨ ਹੈ ਉਹ ਸਾਰਾ ਭਾਈ ਆਪਣਾ ਨਾਲ ਹੀ ਚੱਕ ਲਾ, ਕਿਉਂਕਿ ਆਪਰੇਸ਼ਨ ਕਰਨਾ ਹੈ। ਕਹਿੰਦੇ ਮੈਂ ਇੰਜ ਨਹੀਂ ਦੱਸਿਆ ਕਿ ਆਪਰੇਸ਼ਨ ਕਿਸ ਦਾ ਕਰਨਾ ਹੈ। ਕਹਿੰਦੇ ਡਾਕਟਰ ਨੇ ਡਰਦੇ ਡਰਾਉਂਦੇ ਨੇ ਉਹਦੇ ਹੱਥ ਕੰਬਦੇ ਰਹੇ ਤੇ ਉਹਨੇ ਆਪਣਾ ਆਪਰੇਸ਼ਨ ਕਰਨ ਵਾਲਾ ਸਾਰਾ ਸਾਜੋ ਸਮਾਨ, ਗਾਊਨ ਵਗੈਰਾ, ਸਾਰੀਆਂ ਕੈਂਚੀਆਂ ਵਗੈਰਾ, ਕਤੀਏ ਕੁਤੀਏ, ਟੀਕੇ, ਸਰਿੰਜਾਂ, ਸਭ ਕੁਝ ਕਹਿੰਦੇ ਇੱਕ ਬੈਗ ਦੇ ਵਿੱਚ ਪਾ ਲਿਆ। ਤੇ ਕਹਿੰਦੇ ਮੈਂ ਡਾਕਟਰ ਨੂੰ ਲੈ ਕੇ ਸ਼ੇਰੋ ਦੇ ਲਾਗੇ, ਦੋਸਤੋ, ਇਹ ਸ਼ੇਰੋ ਦੇ ਲਾਗੇ ਪਹਿਲਾਂ ਵੀ ਇਹਨਾਂ ਦੀ ਮੁਲਾਕਾਤ ਹੋਈ ਸੀ। ਉਦੋਂ ਇਹਨਾਂ ਨੇ ਇੱਕ ਸੈਲਰ ਦੇ ਵਿੱਚ, ਇਹਨੇ ਆਖਿਆ ਕਿ ਚੌਲਾਂ ਵਾਲਾ ਸੈਲਰ ਸੀ, ਉਹਦੇ ਵਿੱਚ ਮੈਂ ਮਾਨੋ ਚਾਹਲ ਨੂੰ ਮਿਲਿਆ ਸੀ। ਤੇ ਕਹਿੰਦੇ ਇੱਥੇ ਸੇਰੋਂ ਦੇ ਲਾਗੇ ਇੱਕ ਗੁਰਦੁਆਰਾ ਸੀ। ਕਹਿੰਦੇ ਗੁਰਦੁਆਰੇ ਦੇ ਵਿੱਚ ਮੈਂ ਡਾਕਟਰ ਨੂੰ ਲੈ ਕੇ ਗਿਆ ਤੇ ਉੱਥੇ ਕਹਿੰਦੇ ਮਾਨੋ ਚਾਹਲ ਪਹਿਲਾਂ ਹੀ ਗੁਰਦੁਆਰੇ ਦੇ ਵਿੱਚ ਹਾਜ਼ਰ ਸੀ। ਕਹਿੰਦੇ ਜਿਹੜਾ ਸਭ ਤੋਂ ਖੁੰਖਾਰ ਅੱਤਵਾਦੀ ਸੀ, ਜਿਹਤੋਂ ਦੁਨੀਆ ਡਰਦੀ ਕੰਬਦੀ ਸੀ, ਕਹਿੰਦੇ ਉਹਦੇ ਕੋਲੇ ਮੈਂ ਤੇ ਡਾਕਟਰ ਜਾ ਪਹੁੰਚੇ ਤੇ ਮੈਂ ਡਾਕਟਰ ਨੂੰ ਆਖਿਆ ਕਿ ਭਾਈ ਇਹਦਾ ਤਸੱਲੀ ਦੇ ਨਾਲ ਹੁਣ ਤੂੰ ਦੰਦਾਂ ਦਾ ਆਪਰੇਸ਼ਨ ਕਰ ਦੇ। ਕਹਿੰਦੇ ਉਸ ਦੇ ਚਿਹਰੇ ਤੋਂ ਇਹ ਪ੍ਰਭਾਵ ਪੈਂਦਾ ਸੀ ਕਿ ਜਿਵੇਂ ਉਸ ਨੂੰ ਆਪਣਾ ਸਿਰ ਸ਼ੇਰ ਦੇ ਮੂੰਹ ਦੇ ਵਿੱਚ ਦੇਣ ਲਈ ਕਿਹਾ ਗਿਆ ਹੋਵੇ। ਕਹਿੰਦੇ ਡਾਕਟਰ ਨੂੰ ਇੰਜ ਲੱਗਿਆ ਜਿਵੇਂ ਸ਼ੇਰ ਦੇ ਮੂੰਹ ਦੇ ਵਿੱਚ ਕਹਿੰਦੇ ਉਹਦਾ ਸਿਰ ਦੇਣ ਲਈ ਕਿਹਾ ਗਿਆ ਹੋਵੇ, ਇੰਨਾ ਡਰ ਗਿਆ ਸੀ। ਕਹਿੰਦੇ ਫਿਰ ਉੱਥੇ ਡਾਕਟਰ ਨੇ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਦਾ ਬੜੀ ਤਸੱਲੀ ਦੇ ਨਾਲ ਦੰਦਾਂ ਦਾ ਆਪਰੇਸ਼ਨ ਕੀਤਾ। ਕਹਿੰਦੇ ਜਦੋਂ ਦੰਦਾਂ ਦਾ ਆਪਰੇਸ਼ਨ ਕਰ ਦਿੱਤਾ ਤੇ ਫਿਰ ਮੇਰੀ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਦੇ ਨਾਲ ਕਹਿੰਦੇ ਨਜ਼ਦੀਕੀ ਵੱਧ ਗਈ, ਮੇਰੀ ਦੋਸਤੀ ਵੱਧ ਗਈ। ਉਸ ਤੋਂ ਬਾਅਦ ਕਹਿੰਦੇ ਮੈਂ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਤੋਂ ਕਈ ਕੰਮ ਲਏ। ਦੋਸਤੋ, ਇਹਨਾਂ ਨੇ ਤਾਂ ਇਹ ਵੀ ਲਿਖਿਆ ਹੈ, ਜਿਹੜਾ ਸੁਖਵਿੰਦਰ ਸਿੰਘ ਸੰਘਾ ਸੀਗਾ, ਜਿਹੜਾ ਇਹਨਾਂ ਨੇ ਲਿਖਿਆ ਕਿ ਗੁਰਬਚਨ ਸਿੰਘ ਮਾਨੋ ਚਾਹਲ ਦੇ ਨਾਲੋਂ ਵੱਖ ਹੋ ਗਿਆ ਸੀ, ਕਹਿੰਦੇ ਉਹਦਾ ਜਿਹੜਾ ਮੁਕਾਬਲਾ ਸੀ, ਉਹਦੀ ਜਿਹੜੀ ਛੂਹ ਹੈ, ਉਹਦੀ ਸਾਨੂੰ ਸੀਆਈਡੀ ਉਹ ਮਾਨੋ ਚਾਹਲ ਤੋਂ ਮਿਲੀ ਸੀ। ਇੱਥੋਂ ਤੱਕ ਦੋਸਤੋ ਇਸ ਬੰਦੇ ਨੇ ਲਿਖਿਆ, ਸੀਆਈਡੀ ਵਾਲੇ ਨੇ। ਪਰ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਵਾਲਾ ਮੇਰੇ ਨਿੱਜੀ ਵਿਚਾਰ ਹੈ ਕਿ ਉਹ ਇਹੋ ਜਿਹਾ ਬੰਦਾ ਨਹੀਂ ਸੀ ਕਿ ਕਿਸੇ ਖਾੜਕੂ ਦੀ ਉਹ ਜੱਜਮੈਂਟ ਦੇ ਦਿੰਦਾ। ਇਹਨੇ ਇਹ ਵੀ ਲਿਖਿਆ ਕਿ ਜਿਹੜੀਆਂ ਮੁੱਖ ਜਥੇਬੰਦੀਆਂ ਸੀਗੀਆਂ ਚਾਰੇ, ਉਹਨਾਂ ਦੇ ਨਾਲ ਗੁਰਬਚਨ ਸਿੰਘ ਜਿਹੜਾ ਮਾਨੋ ਚਾਹਲ ਸੀ ਉਹਦੀ ਨਹੀਂ ਬਣਦੀ ਸੀ। ਦੋਸਤੋ, ਉਹ ਇਹਨਾਂ ਨੇ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਰਾਜਸਥਾਨੀ ਦਾ ਨਾਮ ਵੀ ਲਿਖਿਆ, ਦਲਜੀਤ ਸਿੰਘ ਬਿੱਟੂ ਦਾ ਲਿਖਿਆ, ਰਛਪਾਲ ਸਿੰਘ ਸੰਦੜਾਂ ਦਾ ਲਿਖਿਆ, ਪਰਮਜੀਤ ਸਿੰਘ ਪੰਜਵੜ ਦਾ ਲਿਖਿਆ। ਕਹਿੰਦੇ ਉਹਨਾਂ ਦੀਆਂ ਜਥੇਬੰਦੀਆਂ ਨਾਲ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਦੀ ਨਹੀਂ ਬਣਦੀ ਸੀ। ਕਹਿੰਦੇ ਉਹ ਚੋਣਾਂ ਦਾ ਬਾਈਕਾਟ ਕਰਨ ਵਾਲੀਆਂ ਸੀ ਤੇ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਕਹਿੰਦੇ ਚੋਣਾਂ ਦੇ ਵਿੱਚ ਵਿਸ਼ਵਾਸ ਰੱਖਦਾ ਸੀ। ਭਾਵੇਂ 92 ਚ ਜਾ ਕੇ ਕਹਿੰਦੇ ਉਹਨੇ ਬਾਈਕਾਟ ਕਰਤਾ ਸੀ, ਮਨਜੀਤ ਸਿੰਘ ਦਾ ਸਾਥ ਛੱਡ ਦਿੱਤਾ ਸੀ, ਪਰ ਮਨਜੀਤ ਸਿੰਘ ਇਲੈਕਸ਼ਨ ਲੜਨੀ ਚਾਹੁੰਦਾ ਸੀ। ਇਸ ਤਰ੍ਹਾਂ ਦੋਸਤੋ ਮੇਰਾ ਕਹਿਣ ਦਾ ਭਾਵ ਸੀ ਇਤਿਹਾਸ ਦੇ ਵਿੱਚੋਂ ਜਿਹੜੇ ਆਈਬੀ ਦੇ ਅਧਿਕਾਰੀ ਹੁੰਦੇ ਐ ਉਹ ਬੜੀ ਕੁੱਤੀ ਸ਼ੈ ਹੁੰਦੇ ਐ, ਬੜੀ ਚੰਦਰੀ ਸ਼ੈ ਹੁੰਦੇ ਐ। ਕਹਿੰਦੇ ਇੱਕ ਪਾਸੇ ਕੇਪੀਐਸ ਗਿੱਲ ਮਾਰ ਰਿਹਾ ਸੀ, ਇੱਕ ਪਾਸੇ ਆਈਬੀ ਵਾਲੇ ਕਹਿੰਦੇ ਅਸੀਂ ਖਾਲਿਸਤਾਨ ਦੇ ਮੁੱਦੇ ਨੂੰ ਫੇਲ ਕਰਨ ਦੇ ਵਾਸਤੇ, ਲਹਿਰ ਨੂੰ ਫੇਲ ਕਰਨ ਦੇ ਵਾਸਤੇ ਵੱਡੇ ਵੱਡੇ ਖਾੜਕੂਆਂ ਨਾਲ ਆਪਣਾ ਮੇਲ ਜੋਲ ਬਣਾਇਆ ਹੋਇਆ ਸੀ। ਦੋਸਤੋ, ਇਹਨਾਂ ਨੇ ਇੱਥੋਂ ਤੱਕ ਲਿਖਿਆ ਹੈ ਕਿ ਭਾਈ ਜਸਵੀਰ ਸਿੰਘ ਰੋਡੇ ਨੂੰ ਅਸੀਂ ਲੈ ਕੇ ਆਏ ਸੀ ਤੇ ਉਹਨਾਂ ਨੂੰ ਅਸਲਾ ਇੰਨੀਆਂ ਗੰਨਾਂ ਦਿੱਤੀਆਂ ਸੀ ਕਿ ਉਹ ਪਰਕਰਮਾ ਵਿੱਚ ਬੈਠੇ ਨਿਰਵੈਰ ਸਿੰਘ, ਨਰਵੈਲ ਸਿੰਘ ਤੇ ਜੰਗੀਰ ਸਿੰਘ ਵਰਗਿਆਂ ਨੂੰ ਬਾਹਰ ਕੱਢ ਸਕੇ ਤੇ ਉਹਨਾਂ ਦਾ ਮੁਕਾਬਲਾ ਕਰ ਸਕੇ। ਇਸ ਤਰ੍ਹਾਂ ਦੋਸਤੋ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਦਾ ਇਹ ਆਈਬੀ ਦੇ ਅਧਿਕਾਰੀ ਨੇ ਲਿਖਿਆ ਕਿ ਮੈਂ ਉਹਦਾ ਦੰਦਾਂ ਦਾ ਆਪਰੇਸ਼ਨ ਸੇਰੋਂ ਦੇ ਇੱਕ ਗੁਰਦੁਆਰੇ ਦੇ ਵਿੱਚ ਕਰਵਾਇਆ ਸੀ। ਇਹ ਸੱਚ ਹੈ ਜਾਂ ਝੂਠ ਹੈ ਇਹ ਤੇ ਪੁਰਾਣੇ ਖਾੜਕੂ ਸਿੰਘ ਜਾਣਦੇ ਹੈ ਜਾਂ ਇਹ ਜਾਣਦਾ ਹੈ। ਮੈਂ ਨਹੀਂ ਇਹਦਾ ਵਾਅਦਾ ਕਰਦਾ ਕਿ ਇਹਨੇ ਸੱਚ ਲਿਖਿਆ ਹੋਵੇਗਾ, ਕਿਉਂਕਿ ਇਹ ਅਧਿਕਾਰੀ ਏਜੰਸੀਆਂ ਦਾ ਸੀ, ਹੋ ਸਕਦਾ ਇਹਨੇ ਝੂਠ ਲਿਖਿਆ ਹੋਵੇ, ਪਰ ਕੁਝ ਨਾ ਕੁਝ ਸੱਚ ਵੀ ਦੋਸਤੋ ਜ਼ਰੂਰ ਹੋਵੇਗਾ। ਇੰਨਾ ਕੁ ਇਤਿਹਾਸ ਦੇ ਵਿੱਚੋਂ ਸੀ।
ਗੱਲਬਾਤ ਤੁਹਾਨੂੰ ਚੰਗੀ ਲੱਗੀ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।